ਲਓ ਵੀ ਸੱਜਣੋ, ਅੱਜ ਆਪਾਂ ਵੀ ਕਣਕ ਦੀ ਤਿਆਰੀ ਕਰਤੀ ਵੱਢਣ ਦੀ, ਤੇ ਬੜੀਆਂ ਰੀਝਾਂ ਹੁੰਦੀਆਂ ਨੇ। ਇੱਧਰ ਨਾ ਸਾਡੇ ਚਾਚੇ ਉਰੀ ਆ, ਜੰਟਾ ਖੜਾ ਸਾਡਾ, ਭੀਰੀ ਖੜਾ ਹਨਾ, ਤੇ ਆ ਗੁਰਪ੍ਰੀਤ ਤੇ ਜੱਸੀ ਚਾਚਾ ਉਂਗਲਾਂ ਕਰ ਕਰ ਗੱਲਾਂ ਕਰਦੇ ਆ। ਗੱਲਾਂ ਸੱਜਣੋ ਪਤਾ ਕਿਹਦੀਆਂ ਕਰਦੇ ਆ? ਜਿਵੇਂ ਕਬੱਡੀ ਦੇ ਮੈਦਾਨ ਦੇ ਵਿੱਚ ਖੁਸ਼ੀ ਦੁੱਗਾਂ ਵਾਲੇ ਦੀ ਚੜ੍ਹਾਈ ਹੁੰਦੀ ਹੈ ਨਾ ਸੱਜਣੋ, ਪਰ ਹੁਣ ਅੱਜ ਕਣਕਾਂ ਵੱਢਣ ਦੇ ਵਿੱਚ ਨਾ ਸੱਜਣੋ ਸਿੰਦਰਪਾਲ ਵਾਲੇ ਲਵੀ ਦੀ ਵੀ ਚੜ੍ਹਾਈ ਆ। ਗੱਲਾਂ ਇਹ ਉਹਦੀਆਂ ਕਰਦੇ ਆ ਕਿਉਂਕਿ ਸਾਰੇ ਦਾਤੀਆਂ ਲੈ ਕੇ ਆਏ ਸੀ ਨਾਲ, ਵੀ ਸਾਈਡਾਂ ਤੋਂ ਹਨਾ ਆਪਾਂ ਸਾਈਡ ਕਰਾਂਗੇ, ਸਹੀ ਕਰਾਂਗੇ। ਕਈ ਵਾਰ ਨਾ ਥੋੜਾ ਮੋਟਾ ਜਿਵੇਂ ਕਣਕ ਦੇ ਡਾਲ ਰਹਿ ਜਾਂਦੇ ਆ, ਤੇ ਪਰ ਬਾਈ ਕਹਿੰਦਾ ਵੀ ਕੋਈ ਦਾਤੀਆਂ ਦੀ ਲੋੜ ਨਹੀਂ, ਜਿਹੜੀਆਂ ਦਾਤੀਆਂ ਲੈ ਕੇ ਆਇਓ ਨਾ ਬਸ ਇਹਨੂੰ ਘਰੇ ਰੱਖਿਓ। ਕਈ ਦੀ ਲੋੜ ਹੈ ਜੀ
ਉਧਰ ਇਹ ਫਾਇਦਾ ਦਾ ਲੋੜ ਨਹੀਂ।
ਤੇ ਪਰ ਕਹਿੰਦੇ ਦਾਤੀਆਂ ਦੀ ਲੋੜ ਨਹੀਂ, ਬਸ ਜਿਵੇਂ ਲੈ ਕੇ ਆਇਓ ਇਸੇ ਤਰ੍ਹਾਂ ਹੀ ਮੋੜ ਕੇ ਲੈ ਜਾਓ। ਕਹਿੰਦਾ ਵੀ ਡਾਲ।